ਹਾਂਜੀ ਦੋਸਤੋ, ਇਹ ਵੀਡੀਓ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਜਿਹੜਾ ਬਾਈ ਆਪਾਂ ਤੁਹਾਨੂੰ ਕਵਰੇਜ ਕਰਕੇ ਦਿਖਾ ਰਹੇ ਹਾਂ, ਦੋ ਤਿੰਨ ਥਾਵਾਂ ਤੇ ਗਏ ਸੀਗੇ ਜਿੱਥੋਂ ਆਪਾਂ ਕਵਰ ਕੀਤੀਆਂ ਵੀਡੀਓ। ਤੇ ਇਹ ਟਰੈਕਟਰਾਂ ਦਾ ਕਾਫਲਾ ਬਾਈ ਜੀ ਮੰਨ ਲਾ ਵੀ ਮਹਿਤੇ ਪਿੰਡ ਤੋਂ ਆ ਰਿਹਾ ਹੈ, ਜੋ ਕਿ ਬਠਿੰਡਾ ਡੱਬਵਾਲੀ ਰੋਡ ਤੇ ਰੋਸ ਪ੍ਰਦਰਸ਼ਨ ਹੈ ਜਿਹੜਾ ਟਰੈਕਟਰ ਰੋਸ ਮਾਰਚ, ਉਸ ਅੰਦੋਲਨ ਦੇ ਵਿੱਚ ਇੱਕ ਹਿੱਸਾ ਪਾਉਣ ਜਾ ਰਿਹਾ ਬਾਈ। ਬਹੁਤ ਬਹੁਤ ਧੰਨਵਾਦ ਆ ਭਰਾਵਾਂ ਦਾ, ਕਿਸਾਨਾਂ ਦਾ, ਮਹਿਤੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਮੰਨ ਲਾ ਵੀ ਭਰਵੇਂ ਹੁੰਗਾਰੇ ਨਾਲ ਇੰਨਾ ਟਰੈਕਟਰਾਂ ਦਾ ਕਾਫਲਾ ਲੈ ਕੇ ਆਏ ਬਾਈ। ਧੰਨਵਾਦ ਇਹਨਾਂ ਬਾਈਆਂ ਦਾ, ਜੋ ਕਿ ਆਪਣੀ ਸਤਾਈ ਛੱਬੀ ਜਨਵਰੀ ਦੀ ਕਾਲ ਨੂੰ ਜੋ ਜਥੇਬੰਦੀਆਂ ਨੇ ਕਾਲ ਦਿੱਤੀ ਸੀ ਕਿ ਆਪਾਂ ਸੜਕਾਂ ਦੇ ਕਿਨਾਰੇ ਤੇ ਟਰੈਕਟਰ ਖਲਿਆਰ ਕੇ ਰੋਸ ਪ੍ਰਦਰਸ਼ਨ ਕਰਾਂਗੇ, ਤੇ ਉਹਦੇ ਵਿੱਚ ਬਹੁਤ ਵੱਡਾ ਇੱਕ ਆਪਣਾ ਅੰਦੋਲਨ ਦੇ ਵਿੱਚ ਜਾ ਕੇ ਹਿੱਸਾ ਪਾਇਆ। ਆਹ ਸਾਰਾ ਕਾਫਲਾ ਬਾਈ ਜੀ ਮੰਨ ਲਾ ਵੀ ਜੋ ਆਪਣੀ ਪੰਜ ਛੇ ਮਿੰਟਾਂ ਦੀ ਵੀਡੀਓ ਬਣਾਈ ਹੈਗੀ, ਉਹਦੇ 'ਚ ਤੁਸੀਂ ਆਪ ਹੀ ਦੇਖ ਲਿਓ ਕਿ ਬਹੁਤ ਬਹੁਤ ਧੰਨਵਾਦ ਬਾਈ ਪਿੰਡ ਮਹਿਤਾ। ਤੇ ਇੱਕ ਦੋ ਆਪਣੇ ਹੋਰ ਵੀ ਕਈ ਪਿੰਡਾਂ ਦੇ ਵਿੱਚੋਂ, ਜਿਵੇਂ ਆਪਣੇ ਸੇਖੂ ਹੋ ਗਿਆ, ਤੇ ਸੇਖੂ ਤੋਂ ਵੀ ਮੰਨ ਲਾ ਵੀ ਵਧੀਆ ਬਹੁਤ ਟਰੈਕਟਰ ਦੇਖੇ ਆਪਾਂ ਨੂੰ ਵੇਖਣ ਨੂੰ ਮਿਲੇ। ਫਿਰ ਐਵੇਂ ਕਦੀ ਮੰਨ ਲਾ ਕਾਲ ਚਰਾਣੀ, ਜੰਗੀ ਰਾਣਾ, ਇਹਨਾਂ ਪਿੰਡਾਂ ਦੇ ਵਿੱਚੋਂ ਬਹੁਤ ਜ਼ਿਆਦਾ ਹੀ ਟਰੈਕਟਰ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੇ ਆਏ ਸੀਗੇ। ਬਾਕੀ ਤਾਂ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਵੀ ਚੱਲ ਜਥੇਬੰਦੀ ਹੈ ਵੀ ਨਹੀਂ, ਉਹਨਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਤੇ ਸਾਰੇ ਪਿੰਡਾਂ ਨੇ ਐਵੇਂ ਕਹਿ ਦਈਏ ਜਿੰਨਾ ਹੋ ਸਕਿਆ ਤਿਲ ਵੱਧ ਤੋਂ ਵੱਧ ਮੰਨ ਲਾ ਵੀ ਆਪਣਾ ਹਿੱਸਾ ਪਾਇਆ। ਸਾਰੇ ਹੀ ਵੀਰਾਂ ਦਾ, ਜਿੰਨੇ ਸੰਗਤ ਬਲਾਕ ਨਾਲ ਪਿੰਡ ਲੱਗਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਧੰਨ ਬਾਈਆਂ ਦੀ ਮਿਹਨਤ ਅੱਜ ਰੰਗ ਲਿਆਈ ਆ ਬਾਈ। ਜਥੇਬੰਦੀ ਜੋ ਪਿੰਡ ਦੇ ਵਰਕਰ ਆਗੂ ਹੁੰਦੇ ਆ, ਜਿਵੇਂ ਪੁਰਾਣੇ ਸਿਆਣਿਆਂ ਦੀ ਕਹਾਵਤ ਹੁੰਦੀ ਸੀ ਵੀ ਪਿੰਡ ਦਾ ਤਾਂ ਗੀਰਾਂ ਤੋਂ ਪਤਾ ਲੱਗ ਜਾਂਦਾ, ਜਿਹੜੀ ਜਿੱਥੇ ਜਿਹੜੇ ਪਿੰਡ ਜਥੇਬੰਦੀ ਪੰਜਾਹ ਤੋਂ ਸੱਠ ਸਾਲਾਂ ਤੋਂ ਜਾਂ ਕਿੰਨੇ ਵੀ ਸਮੇਂ ਤੋਂ ਨਾਲ ਜੁੜੀ ਹੈ, ਤੁਰੀ ਹੈ ਬਾਈ, ਉਹਨਾਂ ਨੰਬਰਾਂ, ਚੰਗੇ ਨੰਬਰਾਂ 'ਚ ਹੀ ਆਉਂਦੇ ਇਹ। ਆਪਣੇ ਸੰਗਤ ਬਲਾਕ ਦੇ ਪਿੰਡ ਬਹੁਤ ਵਧੀਆ, ਮੰਨ ਲਾ ਵੀ ਸਿੱਧੂਪੁਰ ਜਥੇਬੰਦੀ ਨੂੰ ਬਹੁਤ ਅੱਗੇ ਲਿਜਾਈ ਜਾਂਦੇ ਆ। ਬਾਕੀ ਸਾਰੇ ਹੀ ਭਰਾਵੋ ਠੀਕ ਆ, ਜੋ ਕੋਈ ਨਵੇਂ ਪਹਿਲਾਂ ਜੁੜਿਆ ਜਾਂ ਕੋਈ ਹੋਰ, ਆਪਾਂ ਨੂੰ ਦੋ ਤਿੰਨ ਕੁ ਸਾਲ ਹੋ ਗਏ ਜੁੜੇ ਨੂੰ, ਜਿੰਨੀ ਕੁ ਮਿਹਨਤ ਹੁੰਦੀ ਹੈ ਬਹੁਤ ਕਰੀ ਜਾਂਦੇ ਆ। ਬਾਕੀ ਸਿਰੇ ਆਏ ਨਾ ਵੀ ਪਿਛਲੇ ਸਮੇਂ ਦੇ ਵਿੱਚ ਜੋ ਜਥੇਬੰਦੀ ਪਿੰਡ ਦੇ ਹੁਣ ਖੜ੍ਹਦੀ ਕਰਦੇ ਜਾਂ ਉੱਥੇ ਜਿਵੇਂ ਦਿਨ ਦਿਨ ਆਪਾਂ ਕਣਕ ਆਪਣੀ ਵੱਡੀ ਹੁੰਦੀ ਹੈ, ਉਸੇ ਤਰ੍ਹਾਂ ਹੀ ਇਹ ਪਿੰਡਾਂ 'ਚੋਂ ਜਥੇਬੰਦੀ ਜੰਮ ਪਲੋਸ ਕੇ ਵਧੀਆ ਜਵਾਨ ਆ ਗਈ ਹੁਣ। ਅਤੇ ਬਾਕੀ ਹੋਰ ਵੀ ਐਵੇਂ ਕਹਿ ਦਈਏ, ਆਪਾਂ ਨੂੰ ਤਿੰਨ ਕੁ ਸਾਲ ਹੋ ਗਏ ਹੋਣਗੇ ਜਿਵੇਂ ਜੁੜਿਆਂ ਨੂੰ, ਅਤੇ ਬਾਕੀ ਮਗਰੋਂ ਬਹੁਤ ਪਿੰਡ ਜੁੜ ਗਏ ਬਾਈ। ਬਾਕੀ ਆਹ ਅੰਦੋਲਨ ਵੇਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਦੋਂ ਦਾ ਨਵਾਂ ਮਰਨ ਵਰਤ ਸ਼ੁਰੂ, ਉਦੋਂ ਬਾਅਦ ਤਾਂ ਬਈ ਅਣਗਿਣਤ ਪਿੰਡਾਂ ਦੇ ਵਿੱਚੋਂ ਹੀ ਮੰਨ ਲਾ ਵੀ ਜਥੇਬੰਦੀ ਪੂਰੀ ਜਵਾਨ ਹੁੰਦੀ ਗਈ ਹੈ। ਚਲੋ ਮਹਾਰਾਜ ਬਾਪੂ ਡੱਲੇਵਾਲ ਦੀ ਸਿਹਤ ਨੂੰ ਤੰਦਰੁਸਤ ਰੱਖੇ, ਕਿ ਉਹ ਇੱਕ ਇਹੋ ਜਿਹਾ ਯੋਧਾ ਕਿ ਉਹੋ ਜਿਹੇ ਲੀਡਰ, ਉਹੋ ਜਿਹੇ ਆਗੂ ਬਹੁਤ ਘੱਟ ਹੀ ਹੁੰਦੇ ਹੈਗੇ। ਬਾਕੀ ਸਾਰੇ ਜਥੇਬੰਦੀ ਬਹੁਤ ਵਧੀਆ ਬਾਈ। ਅੱਛਾ ਭਰਾਵੋ, ਜੇ ਤੁਹਾਨੂੰ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਇੰਨੇ ਨਾਲ ਅਗਾਂਹ ਹੋਰ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਨ ਦਾ ਮੌਕਾ ਮਿਲ ਜਾਂਦਾ, ਸੇਵਾ ਮਿਲੇ। ਤੁਹਾਡਾ ਆਪਣਾ ਛੋਟਾ ਵੱਡਾ ਵੀ ਸਿੱਧੂ ਬਾਈ ਬਠਿੰਡੇ ਤੋਂ। ਇਹ ਫਿਰ ਆਪਾਂ ਆਹ ਤਿੰਨ ਚਾਰ ਪਿੰਡਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਪਹੁੰਚੇ। ਬਾਕੀ ਸਾਰੇ ਹੀ ਜਿੰਨੇ ਭਰਾ, ਕੋਈ ਇੱਕ ਲੈ ਕੇ ਗਿਆ ਚਾਹੇ ਦੋ ਲੈ ਕੇ ਗਿਆ, ਜਿਵੇਂ ਸਾਡੇ ਪਿੰਡੋਂ ਸੱਤ ਗਏ ਸੀਗੇ, ਅਤੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਬਾਈ ਜੀ।